ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੜਾ ਚੜਦੀ ਕਲਾ ਦਾ ਪ੍ਰਤੀਕ ਅਸੀਂ ਕੜਾ ਕਿਉਂ ਪਾਉਂਦੇ ਹਾਂ ਅਸੀਂ ਆਪਣੇ ਸਾਰੇ ਕੰਮ ਸੱਜੇ ਹੱਥ ਨਾਲ ਕਰਦੇ ਹਾਂ ਅਤੇ ਕੰਮ ਕਰਦਿਆਂ ਇਹ ਕੜਾ ਸਾਨੂੰ ਯਾਦ ਕਰਾਉਂਦਾ ਹੈ ਕਿ ਅਸੀਂ ਆਪਣੇ ਹੱਥਾਂ ਨਾਲ ਪਲਾ ਕੰਮ ਕਰੀਏ ਕੜਾ ਪਾਉਣ ਦੇ ਹੋਰ ਵੀ ਕਈ ਕਾਰਨ ਹਨ ਜਿਵੇਂ ਕੜਾ ਇੱਕ ਸ਼ਕਤੀ ਦਾ ਪ੍ਰਤੀਕ ਹੈ ਕੜਾ ਪਾਉਣ ਨਾਲ ਸਾਨੂੰ ਕਦੇ ਵੀ ਵਹਿਮ ਪਰਮ ਦੇ ਡਰ ਨਹੀਂ ਲੱਗਦਾ ਕੜਾ ਸਾਡੇ ਦਸ਼ਮੀਂ ਪਿਤਾ ਵੱਲੋਂ ਦਿੱਤੀ ਇੱਕ ਉਪਦੇਸ਼ਾਤਮਕ ਸਿੱਖੀ ਦੀ ਨਿਸ਼ਾਨੀ ਹੈ ਅਤੇ ਇਹ ਸਾਡੇ ਸਿੱਖੀ ਪੰਜ ਕਕਾਰਾਂ ਵਿੱਚੋਂ ਇੱਕ ਕਕਾਰ ਹੈ ਗੁਰੂ ਗਲਗੀਰ ਪਾਤਸ਼ਾਹ ਬੜੇ ਦੂਰ ਅੰਦੀਸ਼ ਸਨ ਉਹਨਾਂ ਨੇ ਇਹ ਸੋਚ ਕੇ ਕੜਾ ਪਾਉਣ ਦਾ ਹੁਕਮ ਦਿੱਤਾ ਸੀ ਕਿ ਸਿੱਖ ਹਰਦਮ ਚੰਗੇ ਕੰਮ ਕਰਨ ਅਤੇ ਸਦਾ ਚੜਦੀ ਕਲਾ ਵਿੱਚ ਰਹਿਣ ਚੜਦੀ ਕਲਾ ਪਲੇ ਕੰਮ ਕਰਨ ਨਾਲ ਹੀ ਹੁੰਦੀ ਹੈ ਜਦੋਂ ਵੀ ਕੋਈ ਕੰਮ ਕਰੀਏ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਯਾਦ ਕਰਨਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ